ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀ ਵੈੜ ਆ ਗਈ ਵੀਰੇ ਕੋਲੇ, ਗੱਬਣਾ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ।
ਆਇਆ ਪਾਪਾ।
ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ ਜੀ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸੀ।
ਨਾ ਵੀਰ ਜੀ ਮੇਰਾ ਹਰਮਨ ਜੇ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੀ।
ਤਾਂ ਵੀਰੇ ਚੰਗੀਆਂ ਝੋਟੀਆਂ ਆ ਗਈਆਂ ਕੋਲੇ,
ਚੰਗੀਆਂ ਮੈਂ ਨਾ ਨਗੀਨੇ ਭਾਜੀ, ਵੱਡੀਆਂ ਮਈਆਂ ਐਂਡ ਤੇ ਆਪਾਂ ਵਿਖਾਵਾਂਗੇ, ਪਹਿਲਾਂ ਇੱਥੋਂ ਸ਼ੁਰੂ ਕਰ ਲਈਏ।
ਤਾਜ਼ੀਆਂ ਸੂਈਆਂ। ਠੀਕ ਹੈ ਜੀ, ਵੱਡੀਆਂ ਝੋਟੀਆਂ।
ਇਹ ਪਹਿਲਣ ਕੱਟੀ ਭਾਜੀ, ਰਾਤ ਦੀ ਸੂਈ ਆ, ਨਾੜੂ ਗਿੱਲਾ ਨਾਲ ਜੇ ਵੇਖ ਲਓ।
ਠੀਕ ਹੈ ਜੀ, ਕੀ ਬਾਤ ਹੈ। ਵੇਖੋ ਵੀਰੇ ਪਹਿਲਾ ਸੂਆ, ਥਣ ਥੁਣ ਦੀ ਕੁਆਲਿਟੀ।
ਬਾਕੀ ਵੀਰ ਜੀ ਸੀਲ ਸੂਲ ਬਹੁਤ ਆ, ਕੋਈ ਉਹ ਗੱਲ ਕਮਾਸਾ ਨਹੀਂ ਕਰਦੀ ਕੱਟੀ।
ਠੀਕ ਹੈ ਜੀ। ਬੱਚਾ ਕੀ ਭਾਅ ਜੀ?
ਕੱਟੀ ਜੇ ਮਗਰ।
ਕੱਟੀ ਮਗਰ ਆ ਗਈ ਵੀਰੇ, ਉਹ ਚੈੱਕ ਕਰ ਲਿਓ, ਬਾਕੀ ਲੇਵਾ ਲੂਵਾ ਚੈੱਕ ਕਰ ਲਿਓ।
ਹਾਂਜੀ,
ਥਣ ਵਧੀਆ ਚਵਾਈ ਵਾਲਾ ਲੱਗਿਆ ਝੋਟੀ ਨੂੰ। ਪਹਿਲਾ ਸੂਆ ਜੀ?
ਸਿੰਘ ਵੇਖੋ ਲੱਗਾ ਝੋਟੀ ਦਾ ਭਾਜੀ।
ਪਹਿਲਾ ਸੂਆ ਹੈ, ਬਹੁਤ ਚੰਗੀ ਝੋਟੀ ਆ।
ਹਾਂਜੀ, ਪਹਿਲਾ ਸੂਆ ਭਾਜੀ।
ਫੇਸ ਕੁਆਲਿਟੀ ਤੋਂ ਲੈ ਕੇ ਤੇ ਵੀਰੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ।
ਉਹ ਕੱਟੀ ਮਗਰ ਜੇ ਭਾਜੀ, ਨਾੜੂ ਨਾਲ ਜੇ ਗਿੱਲਾ ਰਾਤ ਦੀ ਸੂਈ ਆ, ਇੱਕੋ ਚਵਾਈ ਹੋਈ ਏ, ਬੋਲਾ ਕੱਢਿਆ ਢਾਈ ਤਿੰਨ ਕਿਲੋ।
ਆਹ ਕੱਟੀ ਆ ਗਈ। ਵੇਖੋ ਵੀਰੇ, ਕੱਟੀ ਵੀ ਚੰਗੇ ਸੀਮਨ ਦੀ ਪਾਲੀ ਆ ਇਹਨੇ, ਤਾਂ ਆਪ ਵੀ ਚੰਗੀ ਝੋਟੀ ਆ।
ਚਵਾ ਪਸਮਾ ਭਾਜੀ ਬੜਾ ਝੋਟੀ ਦਾ।
ਠੀਕ ਹੈ ਜੀ,
ਥਣ ਭਾਜੀ ਪੰਜ ਲੱਗੇ ਜੇ, ਕਰਮਾਂ ਵਾਲੀ ਹੁੰਦੀ ਪੰਜ ਥਣੀ ਦੇ।
ਆ ਪੰਜ ਲੱਗੇ ਹਨਾ? ਬਿਲਕੁਲ, ਇੱਕ ਸਾਈਡ।
ਪਤਾ ਜੀ ਸੂਈ ਕਰਕੇ ਥੋੜੀ ਨਵਾਈ ਧਵਾਈ ਵੀ ਨਹੀਂ ਏ।
ਠੀਕ ਹੈ ਜੀ, ਪੰਜ ਦੇ ਪੰਜ ਚੱਲਦੇ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਵੇਖੋ ਲੇਵਾ ਕੱਟੀ ਦਾ, ਸੀਲ ਸਲੱਗ ਬਹੁਤ ਜ਼ਿਆਦਾ ਵੀਰ ਜੀ ਨਿਕਲੀ ਆ।
ਤਾਂ ਵੇਖੋ ਵੀਰੇ ਇੱਕ ਸਾਈਡ ਤਿੰਨ ਥਣ ਲੱਗੇ ਆ, ਬਹੁਤ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ।
ਜਿੱਦਾਂ ਮਰਜੀ ਕੋਈ ਵੀਰ ਦੋਵਾਂ ਹੱਥਾਂ ਨਾਲ ਚੋਵੇ, ਬਾਲਟੀ ਥੱਲੇ ਰੱਖ ਪਿੱਠ ਪੁੜੇ ਦੀ ਵੀ ਸਾਫ।
ਵੀਰੇ ਦੁੱਧ ਚੰਗਾ ਚਵਾਜੂ ਝੋਟੀ, ਲੇਵੇ ਖੁੱਲੇ ਦੀ ਮਾਲਕ ਆ ਹਨਾ।
ਹਾਂਜੀ, ਦਸ ਬਾਰਾਂ ਕਿਲੋ ਵੀਰ ਜੀ ਪਹਿਲੇ ਸੂਏ ਦੁੱਧ ਭਰੂਗੀ ਕੱਟੀ।
ਦਸ ਬਾਰਾਂ ਕਿਲੋ ਕੱਢ ਦੋ।
ਹਾਂਜੀ
ਤਾਂ ਵੇਖੋ ਵੀਰੇ ਮਗਰ ਵੀ ਕੱਟੀ ਆ ਗਈ ਆ, ਤਾਂ ਬਹੁਤ ਹੀ ਚੰਗੀ ਝੋਟੀ ਆ ਵੀਰੇ।
ਹਾਂਜੀ, ਲੇਵਾ ਵੇਖ ਲਓ ਵੀਰ ਜੀ,
ਐ ਲੇਵਾ ਲੂਵਾ ਸਫਾਈਆਂ ਬਹੁਤ ਨੇ।
ਚਵਾ ਬੜਾ ਲੱਗਾ ਭਾਜੀ ਕਰਮਾਂ ਵਾਲੀ ਨੂੰ। ਆ ਜਿਸ ਤਰ੍ਹਾਂ ਮਰਜੀ ਥੱਲੇ ਬਹਿ ਜਾਓ, ਆ ਵੇਖੋ ਇਹ ਪਹਿਲਣ ਆ ਭਾਜੀ, ਆਪਾਂ ਕਿਹੜਾ ਬੱਚਾ ਲਾਇਆ, ਵੇਖ ਲਓ ਜਿੱਧਰੋਂ ਦੀ ਮਰਜੀ ਬਹਿ ਜਾਓ, ਭਲਾ ਛੱਡੋ ਭਾਈ ਆਪ ਨਾ ਛੱਡੋ ਬੱਚਾ।
ਬਿਲਕੁਲ ਇਹ ਸੀਲ ਬਹੁਤ ਆ ਗਾਈਆਂ ਵਰਗੇ ਹਨਾ। ਬਿਲਕੁਲ, ਪਰਵਾਹ ਹੀ ਕੋਈ ਨਹੀਂ ਝੋਟੀ ਨੂੰ, ਬਹੁਤ ਚੰਗੀ ਝੋਟੀ ਆ।
ਕੱਟੀ ਵੀ ਚੰਗੀ ਪਾ ਗਈ ਮਗਰ ਭਾਜੀ।
ਬਿਲਕੁਲ।
ਹਾਂਜੀ, ਮੁੱਲ ਵੀਰ ਜੀ ਪਚਾਨਵੇਂ ਹਜ਼ਾਰ ਕਰਦੇ ਇਹ ਝੋਟੀ ਦਾ, ਨੱਬੇ ਦੀ ਦੇ ਦਈਏ।
ਮੁੱਲ ਵੀਰੇ? ਮਾਨਤਾਨ ਵੀਰੇ? ਦੋ ਛੱਡ ਦੇ, ਅਠਾਸੀ ਦੀ ਵੀਰੇ।
ਹਾਂ ਨਾ ਵੀਰ ਜੀ ਪਚਾਸੀ ਹਜ਼ਾਰ ਦੀ ਕੱਟੀ ਦਵਾਂਗੇ।
ਪਚਾਸੀ ਦੀ ਹਾਂ ਨਾ।
ਹਾਂਜੀ,
ਕਿਆ ਬਾਤ ਆ। ਵੇਖੋ ਵੀਰੇ ਚੰਗੀ ਝੋਟੀ ਆ, ਪਹਿਲਣਾ ਪਲੀ ਜੁੜੀ ਆ, ਪਤਲਾ ਚਾਮਾ। ਤੇ ਬਾਕੀ ਵੀਰੇ ਲੇਵੇ ਤੋਂ ਲੈ ਕੇ ਤਾਂ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਝੋਟੀ ਆ, ਮਗਰ ਵੀ ਕੱਟੀ ਪਾਲੀ ਆ।
ਵੱਡੀ ਝੋਟੀ ਆ ਭਾਜੀ, ਅਗਲੇ ਸੂਏ ਭਾਜੀ ਕੱਦ ਕਰੂ ਕੱਟੀ, ਦੋ ਸੂਏ ਪੀਂਦੇ ਵੱਧ ਜਾਂਦੀ ਏ। ਥੋੜੀ ਥੋੜੀ ਸਿੰਗੀ ਲੱਗੀ ਏ।
ਪਚਾਸੀ ਹਜ਼ਾਰ ਦੀ, ਕਿਆ ਬਾਤ ਆ।
ਹਾਂਜੀ, ਗਾੜੀ ਵੀਰ ਜੀ ਦੂਜਾ ਸੂਆ ਵਹਿਣ ਲੱਗੀ, ਇਹ ਵੀ ਸੀਲ ਸਲੱਗ।
ਦੂਜੇ ਨੰਬਰ ਤੇ ਵੀਰੇ ਗੱਬਣਾ ਹੀ
ਹਾਂਜੀ, ਆ ਮਗਰੋਂ ਢਿੱਲਾਂ ਢੁੱਲਾਂ ਵਿਖਾ ਲਓ, ਵੱਛੀ ਦੀਆਂ ਬਣਨੀ ਵਧੀਆ ਆ, ਵੇਖੋ।
ਗੁਲਾਬੀ ਥਣ ਆ ਗਿਆ, ਕੱਦ ਕਾਠ ਵਾਲੀ ਵੱਡੀ ਵੈੜ।
ਹਾਂਜੀ, ਸੀਲ ਸਲੱਗ ਪੂਰੀ ਆ।
ਕਿੰਨਾ ਟਾਈਮ ਲੈ ਜੂ ਵੀਰ ਜੀ?
ਹਾਂਜੀ, ਟਾਈਮ ਵੀਰ ਜੀ ਹਫਤਾ ਲੈ ਜੇ, ਦਸ ਦਿਨ ਲੈ ਜੇ, ਚੇਪਾ ਆਉਂਦਾ ਥਣਾ ਜਿਹਾ ਇੱਕੋ ਜਿਹਾ।
ਅੱਛਾ ਜੀ, ਵੱਡੀ ਵੈੜ ਆ ਵੀਰੇ, ਦੁੱਧ ਚੰਗਾ ਜਵਾਜੂ ਫਿਰ ਵੈੜ।
ਹਾਂਜੀ,
ਵੇਖੋ ਵੀਰੇ ਗੱਬਣ ਆ ਗਈ, ਇੱਕ ਹਫਤਾ ਲੈ ਜੂਗੀ, ਪਰ ਖੁੱਲੇ ਥਣ ਭਾਂਡੇ ਦੀ ਮਾਲਕ ਆ, ਚੈੱਕ ਕਰ ਲਿਓ ਲਾਗੇ ਤੋਂ।
ਪੈਸ਼ਨ ਵਾਲੀ ਵੀਰ ਜੀ, ਯਾਦਗਾਰ ਬੜੀ।
ਕਿਆ ਬਾਤ ਹੈ ਜੀ, ਬਣੂ ਬਹੁਤ ਵੀਰੇ ਹਨਾ।
ਹਾਂਜੀ,
ਵੇਖੋ ਵੀਰੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ। ਮੈਂ ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਤੇ, ਜਾਤ ਨਸਲ ਵਾਲੀ ਆ ਵੀਰੇ। ਥਣ ਪਿਆਰਾ ਲੱਗਿਆ, ਬਹੁਤ ਚੰਗੀ ਵੈੜ ਆ ਗਈ ਵੀਰ ਕੋਲੇ। ਢਿੱਲਾਂ ਢੁੱਲਾਂ ਬਹੁਤ ਨੇ ਵੀਰੇ, ਬਣੂ ਬਹੁਤ ਹਨਾ।
ਬਣੂ ਬੜੀ ਭਾਈ, ਥਣ ਬੜਾ ਲੱਗਾ ਚਵਾਈ ਵਾਲਾ, ਜਿੱਧਰੋਂ ਮਰਜ਼ੀ ਬਹਿ ਜਾਓ।
ਥਣ ਦਾ ਪਸ਼ੂ ਹੁੰਦਾ ਵੀਰੇ, ਥਣ ਭਾਂਡੇ ਦਾ।
ਆ ਵੇਖੋ,
ਕਿਆ ਬਾਤ ਹੈ ਜੀ, ਵੱਡੀ ਵੈੜ। ਤਾਂ ਇੱਕ ਹਫਤਾ ਬਾਕੀ ਆ ਵੀਰਿਓ, ਤਾਂ ਰੋਲੀ ਬੁੱਲੀ ਆ, ਕਾਫੀ ਬਣੂਗੀ।
ਆ ਮਗਰੋਂ ਢਿੱਲਾਂ ਆ ਵੇਖੋ। ਪਹਿਲਾਂ ਨੇ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਦੁੱਧ ਭਰਿਆ, ਇੱਕ ਵੀਹ ਤੋਂ ਪਲੱਸ ਚੱਲੂ ਵੱਛੀ।
ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਪੈਂਹਠ ਕਰਦੇ ਜੇ, ਦੋ ਛੱਡੀਏ ਤਰੇਹਠ ਦੀ ਦੇ ਦਈਏ,
ਮੁੱਲ ਵੀਰੇ? ਮਾਨਤਨ ਬਾਹਠ ਹਜ਼ਾਰ ਦੀ ਆਂਦੇ ਵੀਰੇ,
ਪੂਰੇ ਸੱਠ ਦੀ ਵੀਰ ਜੀ ਵੈੜ ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ ਹਨਾ।
ਹਾਂ ਹਾਂਜੀ,
ਵੇਖੋ ਵੀਰੇ, ਵੱਡੀ ਵੈੜ ਆ, ਚਾਰੂ ਚੂਰੂ ਬਹੁਤ ਆ, ਚੰਗਾ ਦੁੱਧ ਭਰ ਜੂ, ਬੇਲ ਬਹੁਤ ਆ, ਬਹੁਤ ਚੰਗੀ ਵੈੜ ਆ।
ਬੇਲ ਬੂਲ ਵੇਖ ਲਓ ਵੈੜ ਦੀ ਭਾਈ ਕਿੱਡੀ ਏ। ਹਾਂਜੀ,
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ ਜੀ
ਗਾੜੀ ਵੀਰ ਜੀ ਦੂਜਾ ਸੂਆ ਝੋਟੀ ਆ ਗਈ ਏ।
ਗੱਬਣਾ,
ਹਾਂਜੀ, ਪਹਿਲਾਂ ਨੇ ਦਸ ਕਿਲੋ ਦੁੱਧ ਭਰਿਆ ਆ। ਐ ਦਗਾ ਕੋਈ ਆਪਣੀ ਵੀਰ ਸੇਵਾ ਦਾ ਲਾ ਲੇ ਵੀ ਕਿੰਨਾ ਚੋਣਾ।
ਵੱਡੀ ਝੋਟੀ ਆ। ਅੱਛਾ ਜੀ।
ਹਾਂਜੀ,
ਤਾਂ ਵੇਖੋ ਵੀਰੇ, ਵੱਡੀ ਝੋਟੀ ਕੱਦ ਕਾਠ ਵਾਲੀ ਆ, ਕੱਦ ਬਹੁਤ ਆ ਬਈ ਹਨਾ, ਸਿੰਗਲ ਹੱਡੀ ਆ, ਦੁੱਧ ਵਾਲੀ ਆ।
ਵੱਡੀ ਝੋਟੀ ਆ ਵੀਰ ਜੀ,
ਹਫਤਾ ਲੈ ਜਾਓ ਜੀ।
ਲੈ ਜੂ ਵੀਰ ਜੀ ਰਮਾਨ ਨਾਲ।
ਤਾਂ ਵੇਖੋ ਵੀਰੇ, ਇੱਕ ਹਫਤਾ ਬਾਕੀ ਆ, ਬਾਕੀ ਤੋਰਾ ਤਾਰਾ ਚੈੱਕ ਕਰ ਲਓ ਝੋਟੀ ਦਾ।
ਬਾਕੀ ਵੀਰ ਜੀ ਆ ਸਿੰਗ ਇੱਕ ਦਾ ਖੋਖ ਜਿਹਾ ਲੱਥ ਗਿਆ।
ਖੋਖ, ਹਾਂ ਖੋਖ ਲੱਥ ਗਿਆ ਇੱਕ ਹਨਾ।
ਹਾਂਜੀ, ਝੋਟੀ ਹੈ ਸ਼ਕੀਨ ਆ ਸਾਰੀ।
ਹੈ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਹਫਤਾ ਇੱਕ ਲੈ ਜਾਓ ਹਨਾ।
ਹਾਂਜੀ ਹਾਂਜੀ, ਲੇਵਾ ਲੂਆ ਵੀਰ ਜੀ ਬਹੁਤ ਬਣਾਊਗੀ ਹੈ ਜੀ।
ਹਾਂਜੀ, ਆ ਕੱਦ ਕਾਠ ਆ, ਦੁੱਧ ਤਾਂ ਭਰੂਗੀ।
ਹਾਂਜੀ,
ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ, ਸਫਾਈਆਂ ਲੇਵੇ ਦੀਆਂ। ਮੁੱਲ ਜੀ ਇਹਦਾ?
ਫੁਲਕਾਰੀ ਲਾ ਕੇ ਵਿਖਾ ਦਈਏ ਵੀਰ ਜੀ ਮਾੜੀ ਜੀ, ਵੇਖੋ ਲੇਵਾ ਲੱਗਾ ਆਹ ਵੇਖ ਰਾਜੀ ਵੀਰ ਜੀ ਝੋਟੀ ਪੂਰੀ।
ਲਾ ਦਿਓ, ਲਾ ਦਿਓ। ਫੁੱਲ ਰਾਜੀ ਹੈ ਨਾ ਵੀਰੇ। ਮੁੱਲ ਵੀਰੇ ਇਹਦਾ?
ਮੁੱਲ ਵੀਰ ਜੀ ਵੇਖ ਲਓ, ਮੁੱਲ ਤੇ ਇਹਦਾ ਪਚਾਸੀ ਹਜ਼ਾਰ ਕਰਦੇ ਆ, ਅੱਸੀ ਦੀ ਦੇ ਦਈਏ,
ਹਾਂਜੀ, ਦੋ ਛੱਡ ਦਿਓ, ਅਠੱਤਰ ਦੀ।
ਪੂਰੇ ਪਝੱਤਰ ਦੀ ਦੇ ਦਾਂਗੇ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਵੱਡੀ ਝੋਟੀ ਆ, ਪਝੱਤਰ ਹਜ਼ਾਰ ਦੀ ਹੋ ਜੂ, ਇੱਕ ਹਫ਼ਤਾ ਜ਼ਰੂਰ ਬਾਕੀ ਹੈ ਜੀ ਇਹਦਾ।
ਹਾਂਜੀ, ਬਾਕੀ ਵੀਰ ਜੀ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਏ।
ਵਜਨ ਵਾਲੀ ਆ, ਕੱਦ ਕਾਠ ਵਾਲੀ ਤੇ ਵਜਨ ਵਾਲੀ ਝੋਟੀ ਆ।
ਹਾਂਜੀ, ਗਾੜੀ ਵੀਰ ਜੀ ਵੇਖ ਲਓ ਨਗੀਨਾ ਹੀ ਆ।
ਕਿਆ ਬਾਤ ਹੈ ਜੀ। ਇਹ ਕਿੱਥੋਂ ਲਿਆਂਦੀਆਂ ਕੱਢ ਕੇ ਵੀਰੇ?
ਇਹ ਵੀਰ ਜੀ ਇੱਕ ਮਹੀਨਾ ਕੱਚੀ ਆ, ਮੈਂ ਪੂਛ ਤੱਕ ਵੀ ਨਹੀਂ ਵਾਲ ਚਿੱਟਾ ਵੇਖੋ, ਬਰੀਕੀਆਂ ਜਾਂ ਮੈਂ ਪੂਰੀ ਜਿੰਨੀ ਹੈਗੀ, ਪਿੱਠ ਪੂੜਾ ਵੇਖੋ ਲੱਗਾ।
ਅੱਛਾ ਜੀ, ਕਿਆ ਬਾਤ ਆ। ਤਾਂ ਵੀਰੇ ਫੁੱਲ ਸਾਈਜ਼ ਵੱਡੀ ਮੈਂ ਆ ਗਈ ਹਨਾ, ਚੰਗੇ ਰਿਕਾਰਡ।
ਸਿੰਘ ਵੀ ਜੀ ਛੋਟਾ ਛੋਟਾ। ਇਹ ਵੀਰ ਜੀ ਆਪਣਾ ਯਾਰ ਦੋਸਤ ਹੈ ਮੁੰਡਾ ਕੋਟ ਖਾਲਸਾ ਲਾਗੇ, ਉਹ ਆਪ ਚੱਲਿਆ ਬਾਹਰ।
ਕਿਆ ਬਾਤ ਆ। ਅੱਛਾ ਜੀ, ਅੱਛਾ ਜੀ,
ਮਈਆਂ ਉਹਦੇ ਕੋਲ ਅੱਠ ਨੌ ਹੀ, ਕੋਈ ਤੋਕੜਾ ਗੱਭਣਾ ਸੀ, ਤੋਕੜਾ ਦੋ ਆਪਣੇ ਫਿੱਟ ਆਈਆਂ, ਆਪਾਂ ਦੋਵੇਂ ਲੈਣ ਦੀਆਂ।
ਠੀਕ ਹੈ ਵੀਰੇ।
ਹਾਂਜੀ,
ਤਾਂ ਵੱਡੀਆਂ ਝੋਟੀਆਂ ਵੀਰੇ ਰਿਕਾਰਡ ਰਿਕੂਡ ਕੀ ਦੱਸਦੇ ਇਹਨਾਂ ਦਾ?
ਦੁੱਧ ਵੀਰ ਜੀ ਪਿਛਲੇ ਸੂਏ ਸਤਾਰਾਂ ਅਠਾਰਾਂ ਕਿਲੋ ਆਂਦਾ ਚੋਂਦਾ ਰਿਹਾ ਰਮਾਨ, ਐਰਕਾ ਉੱਨੀ ਤੋਂ ਆਵੇ ਵੀਹ ਤੋਂ ਆਵੇ, ਆਪਣੀ ਸਮਝ ਨਾਲ ਲਾ ਲੇ ਕੋਈ ਵੀਰ ਵੀ ਕਿੰਨਾ ਚੋਣਾ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਤੇ
ਵੇਖੋ ਫੇਸ ਕੁਆਲਿਟੀ ਝੋਟੀ, ਮੱਥੇ ਦੇ ਵਾਲ ਵੀ ਨਹੀਂ ਚਿੱਟਾ ਭਾਜੀ, ਮੈਂ ਤੇ ਵੇਖੋ।
ਬਹੁਤ ਹੀ ਚੰਗੀ ਆ ਵੀਰੇ।
ਫੁੱਲ ਵੱਡੇ ਭਾਰੇ ਪੱਲੇ 'ਚ ਆ ਗਈ ਵੀਰੇ, ਪਲੀ ਜੁੜੀ ਆ ਵੀਰੇ।
ਹਾਂਜੀ,
ਦੁੱਧ ਤਾਂ ਇਹਨੇ ਫਿਰ ਭਰਨੇ ਭਰਨਾ, ਨਸਲ ਆ ਹਨਾ।
ਵੱਡੀ ਝੋਟੀ ਆ ਵੀਰ ਜੀ। ਹਾਂਜੀ ਹਾਂਜੀ ਵੀਰ ਜੀ,
ਇੱਕ ਮਹੀਨਾ ਪੂਰਾ ਪਿਆ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਇੱਕ ਮਹੀਨਾ ਜ਼ਰੂਰ ਪਿਆ ਵਾ, ਪਰ ਵੱਡੀ ਝੋਟੀ ਆ, ਮੰਜਾ ਮੁੰਜਾ ਡਿੰਦਾ ਉੱਪਰ, ਵਜਨ ਬਹੁਤ ਆ, ਤਾਂ ਹੈ ਇੱਕ ਰੰਗ ਕਾਲੀ।
ਗੱਡੀ 'ਚ ਕੱਲੀ ਆਉਣ ਵਾਲੀ ਵੀਰ ਜੀ। ਮੈਂ
ਬਿਲਕੁਲ ਬਿਲਕੁਲ,
ਸ਼ਾਹੀ ਸ਼ੂਈ ਵੇਖੋ, ਮੈਂ ਸਿੰਗੀ ਵੇਖੋ ਲੱਗੀ
ਬਹੁਤ ਸੋਹਣੀ ਝੋਟੀ ਆ,
ਆ, ਇੱਕ ਰੰਗ ਕਾਲੀ ਹੈ ਝੋਟੀ।
ਫੁਲਕਾਰੀ ਲਾ ਦੇ, ਲਾ ਕੇ ਵਿਖਾ ਦੇ ਵੀਰੇ। ਤਾਂ ਵੀਰੇ ਉਹ ਚੈੱਕ ਕਰ ਲਿਓ, ਵੱਡੀ ਝੋਟੀ ਆ, ਇੱਕ ਮਹੀਨਾ ਜ਼ਰੂਰ ਪਿਆ ਵਾ, ਫੁੱਲ ਰਾਜੀ ਆ ਜੀ, ਪਲੀ ਪੁਲੀ ਬਹੁਤ ਜ਼ਿਆਦੀ ਆ ਵੀਰੇ।
ਵੇਖੋ ਵੀਰ ਜੀ, ਰਾਜੀ ਐਵੇਂ ਕਰਮਾਂ ਵਾਲੀ ਪੂਰੀ। ਹਾਂਜੀ, ਫੇਰ ਤੋਰਦੀ ਹੈ ਕਰਾਂ ਵੀਰ ਜੀ।
ਤਾਂ ਕੱਦ ਕਾਠ ਵੀ ਫੁੱਲ ਆ ਗਿਆ, ਕੀ ਕਹਿਣੇ ਝੋਟੀ ਦੇ ਵੀਰੇ। ਤਾਂ ਜਿਹੜਾ ਵੀਰਾ ਇੱਕ ਮਹੀਨਾ ਸਾਂਭ ਲੂ, ਚਲੋ ਇਹ ਆ ਕਿ ਦੁੱਧ ਵਾਲੇ ਡੱਕੇ ਲਾਉਣ ਵਾਲੀ ਹਨਾ ਵੀਰੇ।
ਦੁੱਧ ਵੀਰ ਜੀ ਜਿੱਥੇ ਦੋ ਰੱਖਣੀਆਂ ਨਾ, ਕੱਲੀ ਮੈਂ ਬੜੀ ਆ ਵੀਰ ਜੀ।
ਹਾਂ, ਕੱਲੀ ਬੜੀ ਹਨਾ ਵੀਰੇ, ਚੰਗੇ ਰਿਕਾਰਡ ਵਾਲੀ ਕਮਾਲਾ ਵੀਰੇ।
ਹਾਂਜੀ, ਇੱਕ ਦੀ ਸੇਵਾ ਕਰੀ ਜਾਵੇ
ਤਾਂ ਵੇਖੋ ਵੀਰੇ, ਉਹ ਫੇਸ ਤੋਂ ਲੈ ਕੇ ਵਜਨ ਦੀ ਗੱਲ ਕਰੀਏ, ਕੱਦ ਕਾਠ ਦੀ, ਪਲੀ ਜੁੜੀ, ਤਾਂ ਚਗਾਠਾ ਚਗੂਠਾ, ਪਿੱਠ ਪੁੱਠ, ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਬੇਸ਼ੱਕ ਭਾਵੇਂ ਕੈਮਰੇ 'ਚ ਛੋਟੀ ਲੱਗਦੀ ਹੋਵੇ, ਫੁੱਲ ਸਾਈਜ਼ ਵੱਡੀ ਆ, ਵਜਨਦਾਰ ਆ ਜੀ।
ਵੀਰ ਜੀ। ਕੋਈ ਇੱਥੇ ਆ ਕੇ ਇਹ ਨਹੀਂ ਕਹਿ ਸਕਦਾ ਵੀ ਮੈਂ ਛੋਟੀ ਆ।
ਤੁਸੀਂ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਬਿਲਕੁਲ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ ਤਾਂ ਵੀਰੇ ਛੱਡ ਕੇ ਨਹੀਂ ਜਾਓਗੇ ਇਹਨੂੰ, ਕਿਉਂਕਿ ਬੇਲ ਵੀ ਬਹੁਤ ਲੰਮੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ ਵੀਰੇ।
ਵੇਖ ਲਓ ਕੱਦ, ਵੇਖ ਲਓ ਪਿੱਠ ਪੁੜਾ ਵੇਖ ਲਓ। ਹਾਂਜੀ, ਹੋਰ ਚੁੱਕ ਦੇ। ਬਾਕੀ ਵੀ ਜੀ ਛੋਟੇ ਹਾਥੀ ਚਲਾਉਣ ਵਾਲੀ ਨਹੀਂ, ਜਿਹੜਾ ਵੀਰ ਲਵੇ ਆਪਣੀ ਵੱਡੀ ਗੱਡੀ ਲੈ ਕੇ ਆਵੇ, ਨਹੀਂ ਤੇ ਇੱਥੇ ਹੀ ਭੇਜ ਦਾਂਗੇ।
ਬਿਲ ਬਿਲਕੁਲ ਪਲੀ ਜੁੜੀ ਆ ਵੀਰੇ,
ਢਿੱਲਾਂ ਵੇਖੋ, ਆ ਵੇਖੋ ਵੀਰ ਜੀ, ਸਾਰੀਆਂ ਭਰਨੀਆਂ ਅਜੇ ਇਹਨੇ ਕਰਮਾਂ ਵਾਲੀ ਨੇ।
ਬਿਲਕੁਲ ਵਜਨ ਹੀ ਬਹੁਤ ਜ਼ਿਆਦਾ, ਵੱਡੀ ਬਹੁਤ ਆ ਵੀਰੇ ਹਨਾ, ਪਿੱਠ ਪੁੱਠ ਬੜੀ ਲੱਗੀ ਆ, ਬਹੁਤ ਹੀ ਚੰਗੇ ਰਿਕਾਰਡ ਵਾਲੀ ਵੀਰੇ, ਪਤਲੇ ਚੰਮ ਚ ਆ ਗਈ ਆ,
ਹਾਂਜੀ ਬਾਕੀ ਵੀਰ ਜੀ ਜਾਇਜ਼ ਭਾਅ ਨਾਲ ਦੇ ਦੇਣੀ ਆ, ਭਲਾ ਕੋਈ ਵੀਰ ਕਾਰੋਬਾਰੀ ਲੈ ਜੀ ਖੜ ਕੇ ਸਾਂਭ ਕੇ।
ਪੂਛ ਤੋਂ
ਨਾੜਾ ਨੂੜਾ ਵੇਖੋ ਭਾਜੀ, ਪੱਟ ਤੇ ਵੇਖ ਲਓ, ਪਿੰਡੇ ਦਾ ਵੀ ਭਾਜੀ ਨਾੜਾ ਪੂਰੇ ਦੇ,
ਬਿਲਕੁਲ ਦੁੱਧ ਵਾਲੀ ਆ ਜੀ, ਐ ਫੁੱਲ ਪਲੀ ਜੁੜੀ ਆ ਵੀਰਿਓ। ਤਾਂ ਪੂਛ ਤੋਂ ਲੈ ਕੇ ਦੁੱਧ ਵਾਲੀ ਆ ਵੀਰੇ, ਦਿਸੀ ਜਾਂਦੀ, ਵਜਨ ਬਹੁਤ ਆ, ਪਲੀ ਜੁੜੀ ਬਹੁਤ ਆ, ਵੱਡੇ ਕੱਦ ਕਾਠ ਦੀ ਤੇ ਸਿੰਗ ਦੀ ਕੁਆਲਿਟੀ ਤੋਂ ਲੈ ਕੇ ਵੀਰੇ ਪਲ ਜੋੜ ਦੀ ਗੱਲ ਕਰੀਏ ਤਾਂ ਫੁੱਲ ਪਲੀ ਜੁੜੀ ਆ, ਪਤਲਾ ਚੰਮ ਆ, ਛਲਕ ਛਲਕ ਕਰਦੀ ਆ ਹਨਾ ਬਾਈ।
ਬਰੀਕੀਆਂ ਬੜੀਆਂ ਆ ਵੇਖ ਲਓ, ਪਤਲੀ ਚਮੜੀ ਦੀ ਮੈਂ ਆ ਵੀਰ ਜੀ। ਹਾਂਜੀ, ਵੱਡੀ ਮੈਂ। ਹਾਂਜੀ, ਆਹ ਨਾੜਾ ਨੂੜਾ ਵੇਖ ਲਓ ਪਿੰਡੇ ਦੇ ਵੀ। ਪੰਜ ਮਿੰਟ ਰੁਕ ਕੇ ਬਸ ਆ।
ਵੀਰੇ ਦੁੱਧ ਵਾਲੇ ਡੱਕੇ ਲਾਉਣ ਵਾਲੀ ਆ ਨਾ, ਮੈਂ ਨਾ ਖੂੰਜੀ ਨਹੀਂ ਗਏ ਪਾਸੋਂ, ਕੋਈ ਵੀਰ ਚੱਲ ਕੇ ਦੂਰੋਂ ਵੀ ਆ ਜਾਊਗਾ ਤੇ ਮੁੜ ਕੇ ਥੋੜਾ ਜਾਊਗਾ ਵੀਰੇ।
ਕੱਦ ਵੇਖੋ ਮੈਂ ਦਾ, ਵੱਡੀ ਮੈਂ ਜੀ।
ਸਾਂਭ ਜ਼ਰੂਰ ਵੀਰੇ ਪੈ ਜਾਣੀ ਪੱਚੀ ਮਹੀਨੇ ਦੀ ਹਨਾ, ਵੀ ਮਹੀਨੇ ਕਿਤੇ ਗੇੜ ਗੇੜ ਵੀਹ ਦਿਨ,
ਹਾਂਜੀ, ਬਾਕੀ ਵੀਰ ਜੀ ਹੁਣ ਸਾਂਭ ਛੱਡ ਕੇ ਦੇ ਦੇਣੀ ਮਹੀਂ ਆਪਾਂ।
ਇੱਕ ਮਹੀਨਾ ਸਾਂਭ ਛੱਡ ਕੇ ਦੇ ਦਿਓ।
ਹਾਂਜੀ, ਤਿਆਰ ਕਰਕੇ ਵੀਰ ਜੀ ਮਹੀਂ ਤੁਹਾਨੂੰ ਪਤਾ ਸਵਾ ਦੋ ਦੀ ਵੇਚ ਲਈਦੀ, ਢਾਈ ਦੀ ਵੇਚ ਲਈਦੀ ਆ ਆਪਾਂ, ਪਰ ਹੁਣ ਜਾਇਜ਼ ਮੁੱਲ ਦੇ ਦੇਣੀ ਆ।
ਬਿਲਕੁਲ ਬਿਲਕੁਲ। ਤਾਂ ਵੀਰੇ ਚਲੋ ਉਹ ਵੀਰ ਦੀ ਮਜਬੂਰੀ ਹੋਣੀ ਹਨਾ, ਜਿਹਨੇ ਵੇਚੀ ਆ, ਨਹੀਂ ਤੇ ਐਵੇਂ ਦਾ ਪਸ਼ੂ ਦਾ ਨਹੀਂ ਵੇਚਣ ਨੂੰ ਦਿਲ ਕਰਦਾ ਹਨਾ ਵੀਰੇ,
ਹਾਂਜੀ ਹਾਂਜੀ ਹਾਂਜੀ, ਮਜਬੂਰੀ ਕਾਰਨ ਹੀ ਵਿਕਦੀਆਂ ਐਡੀਆਂ ਮਹੀਆਂ ਭਾਜੀ, ਨਹੀਂ ਤਾਂ ਕਿਹਦਾ ਜੀ ਕਰਦਾ ਵੇਚਣ ਨੂੰ।
ਕਿਹਦਾ ਜੀ ਕਰਦਾ ਹਨਾ। ਐ ਕਿੱਲੇ ਦਾ ਸ਼ਿੰਗਾਰ ਆ ਵੀਰੇ, ਬੱਜੀ ਸੋਹਣੀ ਲੱਗੂਗੀ ਕਿਉਂਕਿ ਪਲੀ ਜੁੜੀ ਆ ਵੀਰੇ, ਉਹ ਕਿਸੇ ਪਾਸਿਓਂ ਨਹੀਂ ਕੋਈ ਉਂਗਲ ਨਹੀਂ ਕਰ ਸਕਦਾ ਆ ਕੇ ਵੀ ਬਾਈ ਆਹ ਗੱਲ।
ਹਾਂਜੀ, ਬੱਜੀ ਵੀ ਸੋਹਣੀ ਲੱਗਦੀ ਵੀ। ਇੱਕ ਵਾਰ ਨਹੀਂ ਪੂਛ ਤੋਂ ਭਾਜੀ ਚਿੱਟਾ ਪਿਓਰ ਮੋਹਰਾ ਆ,
ਬਿਲਕੁਲ ਚਾਰੂ ਚੂਰੂ ਬਹੁਤ ਆ ਬਈ ਹਨਾ।
ਚਾਰੂ ਬਹੁਤ ਜ਼ਿਆਦੀ ਵੀਰ ਜੀ।
ਤਾਂ ਵੀਰ ਜੀ ਮੁੱਲ ਇਹਦਾ
ਮੁੱਲ ਵੀਰ ਜੀ ਹੋਣੀ ਦਾ ਆਪਾਂ ਕਰਦੇ ਇੱਕ ਸੱਤਰ ਤੇ ਇੱਕ ਪੈਂਹਠ ਦੀ ਦੇ ਦਈਏ।
ਅੱਛਾ ਜੀ, ਠੀਕ ਹੈ, ਜਾਣ ਦਿਓ, ਛੋਟ ਛਾਟ ਕਰ ਦਿਓ ਵੀਰੇ।
ਕੋਈ ਨਹੀਂ, ਕਰ ਦਾਂਗੇ ਵੀਰ ਜੀ ਮੌਕੇ ਤੇ ਮਾਨ ਤਾਨ, ਜੇ ਤੁਸੀਂ ਕਰਾਉਣਾ ਤੇ ਕਰਾ ਦਿਓ ਥੋੜਾ ਬਹੁਤਾ।
ਹਾਂ ਨਾ ਕਰ ਦਈਏ, ਪਚਵੰਜਾ ਪੂਰੇ ਦੀ ਕਰ ਦਿਓ ਫਿਰ,
ਕਰ ਦਿਓ, ਜ਼ਿਆਦਾ ਹੋ ਜਾਣਾ ਜੀ।
ਜਾਣ ਦਿਓ ਕੋਈ ਨਾ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿ ਦਾ ਵੀਰ ਜੀ ਦੇ ਦਾਂਗੇ।
ਪਰ ਇਹ ਹੈ ਕਿ ਟੁੱਕੀ ਦਾ ਮੁੱਲ ਤਾਂ ਹੋਰ ਹੋਊ ਫਿਰ ਵੀਹਾਂ ਦਿਨਾਂ ਨੂੰ, ਮਹੀਨੇ ਨਾਲ।
ਟੋਕੀ ਦਾ ਮੁੱਲ ਵੀਰ ਜੀ ਹੋਰ ਹੋਊਗਾ ਜੇ ਇਹਦੇ ਅੱਜ ਵੇਖੀ ਠੀਕ ਹੈ, ਨਹੀਂ ਤੇ ਆਪਾਂ ਤਿਆਰ ਕਰਕੇ ਵੇਚਾਂਗੇ ਵੀ।
ਠੀਕ ਹੈ, ਇੱਕ ਪਚਵੰਜਾ ਦੀ।
ਹਾਂਜੀ
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਇੱਕ ਪਚਵੰਜਾ ਦੀ ਹੋ ਜਾਊਗੀ, ਪਲੀ ਜੁੜੀ, ਫੁੱਲ ਕੱਦ ਕਾਠ। ਤੇ ਇਹ ਜੇ ਪਸ਼ੂ ਦੀ ਕਿੰਨੀ ਸਿਫਤ ਕਰ ਲਈਏ ਵੀਰੇ ਉਨੀ ਥੋੜੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਵੀਰੇ। ਇੱਕ ਪਚਵੰਜਾ ਦੀ ਛੋਟ ਛਾਪਾ ਕਰਦੀ ਵੀਰੇ ਕੋਈ ਵੀਰ ਆਊ ਦੂਰੋਂ।
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਹਾਂ ਵੀਰੇ, ਅਗਲੇ ਬੰਨੇ ਆ ਗਈ ਜੀ।
ਗਾੜੀ ਵੀਰ ਜੀ ਦੂਜਾ ਸੂਆ ਇਹ ਝੋਟੀ ਦਾ, ਇਹ ਵੀ ਵੇਖ ਲਓ ਵੱਡੀ ਭਾਜੀ ਪੂਰੀ, ਵੇਖੋ ਲੇਵਾ ਲੂਆ ਇਹਦਾ ਵੀ।
ਇਹ ਵੀ ਦੂਜਾ ਸੂਆ, ਇਹ ਵੱਡੀ ਝੋਟੀ, ਇਹ ਵੀ ਬੇਲ ਬਹੁਤ ਲੰਮੀ ਆ। ਕਿਆ ਬਾਤ ਹੈ ਜੀ। ਇਹਨੇ ਥੋੜਾ ਟਾਈਮ ਹੀ ਖੜਨਾ ਲੱਗਦਾ ਹਨਾ,
ਇਹਨੇ ਵੀਰ ਜੀ ਸਾਰੇ ਦਸ ਦਿਨ ਖੜਨੇ ਵੱਧ ਤੋਂ ਵੱਧ।
ਦਸ ਦਿਨ। ਤਾਂ ਵੇਖੋ ਵੀਰੋ, ਵੱਡੀ ਝੋਟੀ ਆ, ਪਲੀ ਜੁੜੀ ਆ।
ਛੋਟੇ ਸਿੰਘ ਦੀ ਇਹ ਵੀ ਭਾਜੀ,
ਬਾਕੀ ਵੀਰੋ ਪਿੱਠ ਪੁੱਠ ਚੈੱਕ ਕਰੋ, ਨਿਸ਼ਾਨੀਆਂ ਚੈੱਕ ਕਰੋ ਦੁੱਧ ਵਾਲੀਆਂ, ਬੇਲ ਲੰਮੀ, ਫੁੱਲ ਕੱਦ ਵਜਨ ਵੀਰਿਓ। ਤਾਂ ਪਿੱਠ ਪੁੱਠ ਬਹੁਤ ਲੱਗੀ ਮੈਂ ਇਹਨੂੰ। ਕਿਆ ਬਾਤ ਆ, ਚਗਾਠਾ ਚਗੂਠਾ ਪਿੱਠ ਵੇਖੋ ਵੀਰਿਓ, ਤਾਂ ਲੇਵੇ ਦੀ ਸਫਾਈ,
ਕੱਦ ਕਾਠ ਇਹ ਵੀ ਬੜਾ ਭਾਜੀ ਦਾ ਵੀ।
ਕਿਆ ਬਾਤ ਹੈ ਜੀ। ਵੇਖੋ ਵੀਰੋ ਫੇਸ ਕੁਆਲਿਟੀ ਸਿੰਗ ਦੀ, ਬਹੁਤ ਹੀ ਚੰਗੀ ਝੋਟੀ ਆ ਵੀਰੇ।
ਵੇਖੋ
ਬੇਲ ਬਹੁਤ ਲੰਮੀ ਆ, ਤਾਂ ਪਲ ਜੁੜ ਫੁੱਲ ਆ, ਪਿੱਠ ਲੇਵਾ ਸਫਾਈਆਂ, ਫੁੱਲ ਵੱਡੀ ਝੋਟੀ ਆ ਵੀਰੇ। ਵੀਰ ਜੀ ਕੀ ਰਿਕਾਰਡ ਰਿਕੂਡ ਇਹਦਾ ਵੀ ਦੱਸ ਦੇ।
ਵੀਰ ਜੀ, ਇਹਨੇ ਸਤਾਰਾਂ ਸਤਾਰਾਂ ਲੀਟਰ ਦੁੱਧ ਵੀਰ ਜੀ ਪਹਿਲੇ ਸੂਏ ਭਰਿਆ ਜੇ।
ਸਤਾਰਾਂ ਲੀਟਰ, ਠੀਕ ਆ ਜੀ।
ਹਾਂਜੀ ਵੇਖੋ ਲੇਵਾ ਲੂਆ ਇਹ ਬਣਨੀ ਆ ਮਹੀਨੇ ਪੂਰੀਆਂ ਢਿੱਲਾਂ ਢੁੱਲਾਂ ਕੱਢਣੀਆਂ।
ਲੇਵਾ ਤਾਂ ਹੁਣ ਹੀ ਬਹੁਤ ਜ਼ਿਆਦਾ ਬਣਿਆ ਹੋਇਆ।
ਹਾਂਜੀ ਥੋੜਾ ਜਿਹਾ ਡਰਦੀ ਕੈਮਰੇ ਤੋਂ, ਬਾਕੀ ਹੈ ਵੀਰ ਜੀ ਠੰਡੇ ਸੁਭਾਅ ਦੀ ਹੈ ਬਿਲਕੁਲ।
ਮੁੱਲ ਵੀਰੇ?
ਇੱਧਰ ਵੇਖੋ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਮੂੰਹ ਫੜ ਕੇ ਜੋ ਮਰਜ਼ੀ ਦੇਈ ਜਾਓ ਆਓ
ਨਸਲ ਆ, ਨਸਲ ਆ ਵੀਰੇ, ਕੁਆਲਿਟੀ ਦੀਆਂ ਵਾ। ਦੁੱਧ ਹੀ ਇੰਨਾ ਭਰਨਾ ਗਾੜੀ, ਦੁੱਧ ਵੀਰਾਂ ਦੀ ਸੇਵਾ ਦਾ ਪਾਏ ਦਾ ਵੰਡ ਵੁੰਡ ਵੀਰੇ।
ਮੂੰਹ ਦੀ ਮਿੱਟੀ।
ਹੁਣ ਹੁਣ ਐਡੀ ਝੋਟੀ ਨੇ ਵੰਡਾ ਵੀ ਖਾਣਾ ਵਾ ਛੇ ਸੱਤ ਕਿੱਲੋ ਹਨਾ ਇਹ ਦਿਹਾੜੀ ਇੱਕ ਡੰਗ ਦਾ।
ਹਾਂਜੀ ਹਾਂਜੀ ਵੀਰ ਜੀ, ਦਸ ਕਿਲੋ ਵੰਡ ਖਾਣ ਵਾਲੀ ਆ ਰੋਜ਼ ਦਾ।
ਬਿਲਕੁਲ ਬਿਲਕੁਲ। ਤਾਂ ਵੀਰੇ ਮੁੱਲ ਇਹਦਾ
ਪਿੱਠ ਪੂੜਾ ਵੇਖ ਲਓ।
ਇਹ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਦਾ ਵੀ ਇੱਕ ਸੱਤਰ ਕਰਦੇ ਜੇ, ਇੱਕ ਸੱਠ ਦੀ ਦੇ ਦਈਏ।
ਹਾਂਜੀ, ਇਹ ਵੀ ਸੇਮ ਹੀ ਕਰ ਦਿਓ, ਪਚਵੰਜਾ,
ਦੇ ਦਾਂਗੇ ਵੀਰ ਜੀ, ਤਿੰਨ ਲੱਖ ਦਸ ਹਜ਼ਾਰ ਦਾ ਜੋੜਾ ਦੇ ਦਾਂਗੇ।
ਤਿੰਨ ਲੱਖ ਦਸ ਹਜ਼ਾਰ ਦਾ ਜੋੜਾ ਹੋ ਜੂ।
ਹਾਂਜੀ ਬਾਕੀ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਤਾਂ ਵੇਖੋ ਵੀਰੇ, ਵੱਡੀਆਂ ਝੋਟੀਆਂ ਨੇ, ਪਲੀਆਂ ਜੁੜੀਆਂ, ਕੱਦ ਵਜਣ ਵਾਲੀਆਂ, ਲੇਵੇ ਦੀਆਂ ਸਫਾਈਆਂ ਚੈੱਕ ਕਰ ਲਓ, ਪਿੱਠ ਪੁੱਠ ਚੈੱਕ ਕਰੋ। ਤੇ ਬੇਲ ਦੀ ਗੱਲ ਕਰੀਏ ਤਾਂ ਫੁੱਲ ਸਾਈਜ਼ ਆ ਵੀਰੇ।
ਫਲਕਾਰੀ ਲਾ ਦਈਏ ਵੀਰ ਜੀ ਇੱਕ ਨਾ, ਇਹ ਵੀ ਰਾਜੀ ਝੋਟੀ
ਲਾ ਦਿਓ ਫੁਲਕਾਰੀ ਵੀਰੇ, ਜੋੜਾ ਜੋੜਾ ਤੋਰ ਦਿਆ ਕਰੀ, ਇਹ ਵੀ ਫੁਲਕਾਰੀ ਲਾ ਦੇ। ਇਹ ਜਾਇਜ਼ ਰੇਟ ਆ ਵੀਰਿਓ। ਬਾਕੀ ਕਿੰਨਾ ਵੀਰਾਂ ਪਸ਼ੂ ਰੱਖਣਾ ਨੂੰ ਪਤਾ ਹੀ ਹੈ ਵੀਰੇ ਕਿੰਨੀ ਕੀਮਤ ਦੀ ਵੱਡੀ ਝੋਟੀ ਆ। ਪਲ ਜੋੜੇ ਦਾ ਵੀ ਬਹੁਤ ਆ, ਦਿਨ ਹਫਤਾ ਲੈ ਜੂ ਹਨਾ,
ਫੇਰ ਤੋੜ ਦਈਏ ਵੀਰ ਜੀ।
ਆਹ ਹਫਤਾ ਇੱਕ ਲਊ ਵੀਰੇ।
ਹਾਂਜੀ ਵੀਰ ਜੀ, ਵੱਧ ਤੋਂ ਵੱਧ ਹਫ਼ਤਾ ਜਾਂ ਦਸ ਦਿਨ।
ਬਹੁਤ ਚੰਗੀ ਝੋਟੀ ਆ ਬਾਈ। ਇੱਕ ਵਾਰੀ ਤੋਰਾ ਵੀਰੇ ਚੈੱਕ ਕਰ ਲਓ, ਦੋਵਾਂ ਝੋਟੀਆਂ ਦਾ ਰੇਟ ਚੈੱਕ ਕਰ ਲਓ। ਰੇਟ ਵੀ ਜਾਇਜ਼ ਆ ਤੇ ਝੋਟੀਆਂ ਵੀ ਵੱਡੀਆਂ ਵੀਰਿਓ।
ਫੁੱਲ ਸਾਈਜ਼ ਵਾਲੀਆਂ ਨੇ, ਕਿਆ ਬਾਤ ਹੈ, ਸਿਰਾ ਲੱਗਿਆ ਆ। ਇੱਕ ਮਹੀਨਾ ਵੀਰੇ ਨੇ ਦੱਸਿਆ ਕਿ ਖੜਦੀ ਆ, ਪਰ ਵੀਰਿਓ ਕੀ ਕਹਿਣੇ ਝੋਟੀ ਦੇ।
ਜਿਹੜਾ ਵੀਰ ਸਾਂਭ ਲੂਗਾ ਨਾ ਵੀਰ ਜੀ, ਸੱਠ ਸੱਤਰ ਹਜ਼ਾਰ ਰੁਪਇਆ ਮਹੀਨਾ ਮੈਂ ਛੱਡ ਦੂਗੀ।
ਬਿਲਕੁਲ ਬਿਲਕੁਲ ਬਿਲਕੁਲ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਬਹੁਤ ਚੰਗੀਆਂ ਝੋਟੀਆਂ, ਵੱਡੀ ਮੈਂ ਵੀਰੇ, ਫੁੱਲ ਸਾਈਜ਼ ਵਾਲੀਆਂ ਨੇ, ਪਲੀਆਂ ਜੁੜੀਆਂ ਨੇ।
ਵੱਡੀ ਮੈਂ ਆ ਵੀਰ ਜੀ। ਹਾਂਜੀ,
ਤਾਂ ਪਤਲਾ ਚਾਮਾ ਵੀਰੇ,
ਨਾੜਾ ਨੂੜਾ ਗਾੜੀ ਵਿਖਾ ਲਓ ਮੈਂ ਦੀ ਭਾਈ, ਢਾਈ ਤਿੰਨ ਕਿਲੋ ਗਾੜੀ ਗਾੜ ਆ।
ਉਹ ਦੱਸੀ ਜਾਂਦੀ ਵੀਰੇ, ਨਸਲ ਦੱਸੀ ਜਾਂਦੀ, ਦੁੱਧ ਤਾਂ ਨੇ ਕੱਢਣਾ ਗਾੜੀ, ਦੁੱਧ ਵੀਰਾਂ ਦੇ ਪਾਏ ਦਾ ਜੀ, ਸੇਵਾ ਦਾ ਵੀਰੇ ਤੁਹਾਡੇ ਦੁੱਧ ਆ।
ਹਾਂਜੀ
ਤਾਂ ਬਾਕੀ ਇੰਨੀ ਕੁ ਵੀਰੇ ਫੁੱਲ ਗਰੰਟੀ ਆ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਇੱਥੋਂ ਮੁੜ ਕੇ ਨਹੀਂ ਜਾਂਦੇ ਆ ਝੋਟੀਆਂ ਤੋਂ। ਤਾਂ ਜਾਇਜ਼ ਝੋਟੀਆਂ ਨੇ, ਵੱਡੀਆਂ ਝੋਟੀਆਂ ਨੇ, ਪਲੀਆਂ ਜੁੜੀਆਂ ਨੇ। ਤਾਂ ਇਹੀ ਪਸ਼ੂ ਹੈਗੇ ਵੀਰੇ ਕੋਲੇ ਹਨਾ।
ਹਾਂਜੀ ਵੀਰ ਜੀ,
ਬਾਕੀ ਕੋਈ ਜੋੜਾ ਪਾ ਲੂਗਾ ਵੀਰੇ, ਮਾਨਤਾਨ ਹੋ ਜੂ ਹਨਾ, ਕੋਈ ਫੋਨ ਲਾਵੇ।
ਕਰ ਦਾਂਗੇ ਵੀਰ ਜੀ ਮੌਕੇ ਤੇ। ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਵੱਡੀਆਂ ਝੋਟੀਆਂ ਨੇ, ਛੋਟ ਛੱਪਾ ਹੋ ਜਾਊਗਾ। ਤਾਂ ਬਾਕੀ ਵੀਰੇ ਇਹਨਾਂ ਝੋਟੀਆਂ ਦਾ ਰੇਟ ਵੀਰ ਨੇ ਜਾਇਜ਼ ਕੀਤਾ। ਤਾਂ ਇਹ ਵੀ ਸੋਹਣੀਆਂ ਝੋਟੀਆਂ ਨੇ, ਸਿੰਗਲ ਹੱਡੀ ਦੀ ਦੁੱਧ ਵਾਲੀ ਝੋਟੀ ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਲੇਵੇ ਲੂਵੇ ਦੀਆਂ ਚੰਗੀਆਂ ਸਫਾਈਆਂ ਲੱਗੀਆਂ। ਤਾਂ ਵੈੜ ਵੀ ਚੰਗੀ ਟੌਪ ਕਲਾਸ ਆ ਵੀਰਿਓ, ਵੱਡੀ ਵੈੜ ਆ, ਪਹਿਲਾ ਸੂਆ ਝੋਟੀ ਸੂਈ ਆ। ਰੇਟ ਵੀਰ ਦੇ ਜਾਇਜ਼ ਆ, ਪੰਜ ਛੇ ਪਸ਼ੂ ਆ ਵੀਰਿਓ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਬਾਕੀ ਇਹੋ ਬੇਨਤੀ ਹੁੰਦੀ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਇੱਕ ਵਾਰੀ ਐਡਰੈਸ ਆਪਣਾ ਦੱਸ ਦੀ।
ਵੀਰ ਜੀ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀਰੇ?
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।